ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਗੁਰਤੇਜ ਸਿੰਘ ਜੀ, ਪਿੰਡ ਹੈ ਮੇਰਾ ਖੰਡੇਵਾ ਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਗੁਰਤੇਜ ਸਿੰਘ, ਅੱਜ ਮੀਟਿੰਗ ਰੱਖੀ ਹੈਗੀ ਜੀ ਪੁਲਿਸ ਵੱਲੋਂ, ਕੀ ਕਹਿਣਾ ਚਾਹੋ?
ਅੱਛਾ, ਮੀਟਿੰਗ ਬਹੁਤ ਵਧੀਆ ਕਰੀ ਜੀ। ਪਤਾ ਕੀ ਗੱਲ ਹੈ, ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਜੀ, ਜਾਂ ਜਿਹੜਾ ਫੈਕਟਰੀ ਵਾਲੀ ਹੈ, ਇਹ ਬੇਲਰ ਦੇ ਰੱਖੇ ਫੈਕਟਰੀ ਨੂੰ ਵੀ ਆ ਆਪਣੇ ਏਰੀਆ ਦੇ ਵਿੱਚ ਕਰੋ ਜੀ, ਦੂਰ ਨਾ ਜਾਓ ਹੀ, ਕਿਸਾਨਾਂ ਦੀ ਮਸਲਾ ਮਸਲਾ ਹੱਲ ਹੋ ਜਾਏਗਾ ਜੀ। ਜੇ ਆ ਪਤਾ ਕੀ ਗੱਲ ਹੈ, ਉਰੇ ਨੇੜੇ ਨੇੜੇ ਕरें, ਦਸ ਦਸ ਵੀਹ ਵੀਹ ਕੋਹ ਹੈ, ਇਹ ਵਗ ਜਾ ਪੰਜਾਹ ਪੰਜਾਹ ਸੌ ਸੌ ਕੋ। ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਕਹਿ ਤਾਂ ਵੀ ਇਹਨਾਂ ਨੂੰ ਉਰੀ ਰੋਕ ਦਿਓ ਜੀ, ਇੱਥੇ ਆਪਣੇ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਕਰੋ ਜੀ ਸਫਾਈ, ਅੱਗ ਲਾਉਣ ਦੀ ਲੋੜ ਨਹੀਂ ਪਵੇ ਕਿਸਾਨਾਂ ਨੂੰ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ, ਸਰਪੰਚ ਜੀ ਸੰਗਤਪੁਰਾ।
ਸਰਪੰਚ ਸਾਹਿਬ, ਅੱਜ ਪੁਲਿਸ ਨੇ ਮੀਟਿੰਗ ਕਰੀ ਹੈਗੀ ਹੈ ਪਰਾਲੀ ਰੋਕਥਾਮ ਲਈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਅੱਜ ਐਸਐਚਓ ਸਾਹਿਬ ਅਤੇ ਆਪਣਾ ਡੀਐਸਪੀ ਸਾਹਿਬ ਨੇ ਸਾਰੇ ਸਰਪੰਚਾਂ ਨੂੰ ਇਕੱਠੇ ਕਰਕੇ ਇੱਥੇ ਇੱਕ ਮੀਟਿੰਗ ਕਰੀ ਸੀ, ਪਰਾਲੀ ਬਾਰੇ ਸੁਝਾਅ ਦਿੱਤਾ। ਉਹ ਅਸੀਂ ਪਿੰਡ 'ਚ ਸਾਰੇ ਸੁਨੇਹਾ ਲਾਵਾਂਗੇ, ਕਿਉਂਕਿ ਬੇਲਰਾਂ ਵਾਲਿਆਂ ਦੇ ਨੰਬਰ ਵੀ ਦਿੱਤੇ ਨੇ, ਉਹ ਅਸੀਂ ਪਿੰਡ 'ਚ ਨੋਟ ਕਰਾਵਾਂਗੇ ਵੀ ਪਰਾਲੀ ਦੀ ਸੰਭਾਲ ਵਾਸਤੇ ਉਹ ਬੇਲਰ ਵਾਲੇ ਟੈ ਸਮੇਂ ਸਿਰ ਸਾਰਿਆਂ ਨੇ ਕਿਹਾ ਵੀ ਅਸੀਂ ਇਕੱਠੀ ਕਰਾਂਗੇ ਵੱਧ ਤੋਂ ਵੱਧ ਪਰਾਲੀ।
ਤੁਹਾ- ਤੁਹਾਡੇ ਪਿੰਡ 'ਚ ਪਹਿਲਾਂ ਕਿੰਨੀ ਕੁ ਜਿਹੜੀ ਹੈਗੀ ਹੈ ਪਰਾਲੀ ਨੂੰ ਅੱਗ ਲੱਗਦੀ ਸੀ?
ਆਪਣੇ ਜੀ ਖੈਰ ਬਹੁਤ ਹੁਣ ਫਰਕ ਪੈ ਗਿਆ, ਪਹਿਲਾਂ ਸਾਧਨ ਹੈ ਨਹੀਂ ਸੀ, ਹੁਣ ਸਾਧਨ ਨੇ। ਪਿੱਛੇ ਸਾਡੇ ਇੱਕ ਨੁਕਸਾਨ ਹੋ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਪੈ ਗਈ ਸੀ ਪਰਾਲੀ ਵਾਲੀ। ਅਤੇ
ਹੁਣ ਲੱਗਦਾ ਵੀ ਹੁਣ ਬੱਚਤ ਰਹੂਗੀ ਅੱਗ?
ਹਾਂਜੀ ਹਾਂਜੀ ਬੱਚਤ ਹੋਊਗੀ ਇਹਨੂੰ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ, ਖੋਖਰ ਕਲਾਂ ਪੰਚਾਇਤ ਮੈਂਬਰ।
ਰਜਿੰਦਰ ਸਿੰਘ, ਅੱਜ ਮੀਟਿੰਗ ਰੱਖੀ ਗਈ ਹੈ ਪੁਲਿਸ ਵੱਲੋਂ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ?
ਜਿਹੜੀ ਵੀ ਮੀਟਿੰਗ ਰੱਖੀ ਗਈ ਆ, ਇਹ ਪਰਾਲੀ ਦੇ ਸੰਬੰਧ 'ਚ ਰੱਖੀ ਗਈ ਸੀਗੀ ਕਿ ਪਰਾਲੀ ਦੀ ਕਿਵੇਂ ਰੋਕਥਾਮ ਕੀਤੀ ਜਾਵੇ, ਕਿਵੇਂ ਇਹਦਾ ਨਿਪਟਾਰਾ ਕੀਤਾ ਜਾਵੇ। ਸਰਕਾਰ ਵੱਲੋਂ ਲਗਾਤਾਰ ਪਰਾਲੀ ਨੂੰ ਰੋਕਥਾਮ ਲਈ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਬੇਲਰਾਂ ਦੀਆਂ। ਬੇਲਰਾਂ ਦੀ ਮਦਦ ਨਾਲ ਕਿਸਾਨ ਉਹਦਾ ਲਾਹਾ ਲੈ ਰਹੇ ਨੇ ਅਤੇ ਪਰਾਲੀ ਇਕੱਠੀ ਕਰਕੇ ਅਤੇ ਸਰਕਾਰ ਦੇ ਜਿਹੜੇ ਵੀ ਬੇਲਰ ਆਏ ਨੇ, ਉਹਨਾਂ ਦੀ ਮਦਦ ਨਾਲ ਗੱਠਾ ਬਣਾ ਕੇ ਨਾਲੇ ਤਾਂ ਮੁਨਾਫਾ ਕਮਾ ਰਹੇ ਨੇ ਅਤੇ ਨਾਲੇ ਪਰਾਲੀ ਤੋਂ ਰੋਕਥਾਮ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਜੇਕਰ ਵਾਤਾਵਰਨ ਸਾਫ਼ ਰਹੂਗਾ ਤਾਂ ਬਿਮਾਰੀਆਂ ਵੀ ਘਟਣਗੀਆਂ ਅਤੇ ਡਾਕਟਰਾਂ ਕੋਲ ਵੀ ਜਾਣਾ ਨਹੀਂ ਪਊਗਾ।
ਮੀਟਿੰਗ ਦਾ ਕਿੰਨਾ ਕੁ ਫਾਇਦਾ ਹੋਊਗਾ ਤੁਹਾਨੂੰ ਲੱਗਦਾ? ਸਰ, ਅੱਜ ਇੱਕ ਮੀਟਿੰਗ ਰੱਖੀ ਗਈ ਸੀਗੀ ਪਰਾਲੀ ਨਾ ਲਗਾਉਣ ਸੰਬੰਧੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਮੀਟਿੰਗ ਸੀ, ਕਿਹੜੇ ਕਿਹੜੇ ਲੋਕ ਸ਼ਾਮਲ ਹੋਏ?
ਜੀ, ਇਹ ਜਿਹੜੀ ਮੀਟਿੰਗ ਹੈ ਸਬ ਡਿਵੀਜ਼ਨ ਲਹਿਰਾ ਦੇ ਸਾਰੇ ਸਰਪੰਚ ਸਾਹਿਬਾਨ, ਨੰਬਰਦਾਰ ਤੇ ਪਿੰਡਾਂ ਦੇ ਚੌਂਕੀਦਾਰ। ਵਿਸ਼ਾ ਸੀ ਸਾਡਾ ਪਰਾਲੀ ਦਾ ਪ੍ਰਬੰਧਨ ਤੇ ਲੋਕਾਂ ਨੂੰ ਜਾਗਰੂਕ ਕਰਨਾ ਕਿ ਉਹ ਪਰਾਲੀ ਦੇ ਨਾੜ ਨੂੰ ਅੱਗ ਨਾ ਲਾਉਣ। ਉਹਦੇ ਬਾਰੇ ਵਿਚਾਰ ਚਰਚਾ ਕੀਤੀ ਗਈ। ਸਰਪੰਚ ਸਾਹਿਬਾਨਾਂ ਨੇ ਸਾਰਿਆਂ ਨੇ, ਨੰਬਰਦਾਰ ਸਾਹਿਬਾਨਾਂ ਨੇ ਸਾਰਿਆਂ ਨੇ ਸਾਨੂੰ ਪੂਰਾ ਸਾਥ ਦੇਣ ਦਾ ਭਰੋਸਾ ਦਿੱਤਾ ਔਰ ਸਾਨੂੰ ਯਕੀਨ ਦਿਵਾਇਆ ਕਿ ਅਸੀਂ ਬਿਲਕੁਲ ਵੀ ਆਪਣੇ ਪਿੰਡਾਂ ਦੇ ਵਿੱਚ ਕਣਕ ਜੀਰੀ ਦੀ ਨਾੜ ਨੂੰ ਹੈ ਜਿਹੜੀ ਅੱਗ ਨਹੀਂ ਲੱਗਣ ਦੇਵਾਂਗੇ।
ਸਰ, ਕਿਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਇੱਕ ਵਰਬੀਓ ਕੰਪਨੀ ਲੱਗੀ ਹੈ, ਕੀ ਕਹਿਣਾ ਚਾਹੋਗੇ ਕਿ ਪਰਾਲੀ ਚੱਕਣ ਵਾਸਤੇ ਵੱਡਾ ਜਿਹੜਾ ਫਾਇਦਾ ਲੋਕਾਂ ਨੂੰ ਮਿਲਦਾ?
ਹਾਂਜੀ, ਸਾਡੇ ਏਰੀਏ ਦੇ ਵਿੱਚ ਇੱਕ ਵਰਬੀਓ ਕੰਪਨੀ ਹੈ ਜਿਹੜੀ ਕਿ ਪਰਾਲੀ ਦੇ ਪ੍ਰਬੰਧਨ ਕਰਕੇ ਉਸ ਤੋਂ ਗੈਸ ਬਣਾਉਂਦੀ ਹੈ। ਇਲਾਕੇ ਦੇ ਲੋਕਾਂ ਨੂੰ ਇਸ ਦਾ ਬਹੁਤ ਭਾਰੀ ਫਾਇਦਾ ਹੈ। ਤਕਰੀਬਨ ਦਸ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਤੱਕ ਹੈ ਜਿਹੜਾ ਇਹ ਪਰਾਲੀ ਹੈ ਗੱਠਾਂ ਬਣਾ ਕੇ ਲੋਕਾਂ ਦੀਆਂ ਚੱਕਦੇ ਨੇ ਔਰ ਸਟੋਰ ਕਰਕੇ ਉਸ ਤੋਂ ਬਾਅਦ ਫਿਰ ਜਿਹੜਾ ਉਹਦੀ ਰਹਿੰਦ ਖੂੰਹਦ ਹੈ ਉਹ ਖਾਦ ਦੇ ਤੌਰ 'ਤੇ ਵੀ ਉਪਯੋਗ ਦੇ ਵਿੱਚ ਆਉਂਦੀ ਹੈ, ਜਿਹਦੇ ਨਾਲ ਜ਼ਮੀਨ ਦੀ ਜਿਹੜੀ ਗੁਣਵੱਤਾ ਉਹ ਵੀ ਵੱਧਦੀ ਹੈ।
ਸਰ, ਲੋਕ ਲੋਕਾਂ ਦੇ ਕਈਆਂ ਦੀ ਮੰਗ ਹੈਗੀ ਹੈ ਵੀ ਸਾਡੇ ਏਰੀਏ ਦੇ ਵਿੱਚ ਜਿਹੜੀ ਪਰਾਲੀ ਹੈ ਵਰਬੀਓ ਕੰਪਨੀ ਨਹੀਂ ਚੱਕ ਰਹੀ, ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਕੋਈ ਮੀਟਿੰਗ ਹੋਈ ਹੈ ਉਹਨਾਂ ਨਾਲ, ਪ੍ਰਬੰਧਕਾਂ ਨਾਲ?
ਪਿਛਲੇ ਸਮੇਂ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਜੀ, ਭਟਾਲ ਕਲਾਂ ਪਿੰਡ ਦੇ ਵਿੱਚੋਂ ਵੀ ਸਾਹਮਣੇ ਆਈ ਸੀ, ਕਾਲ ਬੰਜਾਰੇ ਤੋਂ ਵੀ ਸਾਹਮਣੇ ਆਈ ਸੀ, ਇੱਕ ਦੋ ਹੋਰ ਪਿੰਡਾਂ ਚੋਂ ਵੀ ਆਈ ਸੀ, ਰਾਮਗੜ੍ਹ ਸੰਧੂਆਂ ਚੋਂ ਵੀ ਆਈ ਸੀ। ਉਸ ਤੋਂ ਬਾਅਦ ਤੁਰੰਤ ਜਿਹੜੇ ਉਹਨਾਂ ਦੇ ਪ੍ਰਬੰਧਕ ਨੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ। ਮੀਟਿੰਗ ਕਰਨ ਤੋਂ ਬਾਅਦ ਇਸ ਗੱਲ ਨੂੰ ਇਨਸ਼ੋਰ ਕੀਤਾ ਗਿਆ ਕਿ ਜਿਹੜੇ ਉਹਨਾਂ ਦੇ ਸਾਧਨ ਨੇ, ਜਿਹੜੇ ਉਹਨਾਂ ਦੇ ਬੇਲਰ ਤੇ ਰੈਕਰ ਨੇ, ਉਹ ਏਰੀਏ ਦੇ ਵਿੱਚੋਂ ਹੀ ਪਰਾਲੀ ਦਾ ਪ੍ਰਬੰਧਨ ਕਰਨ, ਤੇ ਇਹ ਗੱਲ ਹੈ ਜਿਹੜੀ ਲਾਗੂ ਵੀ ਹੋ ਚੁੱਕੀ ਹੈ।